ਡਿਸਕਾਊਂਟ ਵਾਲਾ ਟਰੈਕਟਰ ਅੱਜ ਆਪਣੇ ਪਿੰਡ ਵੀਰ ਹੋਣਾਂ ਨੂੰ ਮਿਲ ਗਿਆ ਜੀ। ਪਹਿਲਾਂ ਵੀ ਟਰੈਕਟਰ ਕਾਫੀ ਵਿਕ ਚੁੱਕੇ ਆ। ਆਪਾਂ ਸਤਾਰਾਂ ਜੁਲਾਈ ਨੂੰ ਵੀਡੀਓ ਪਾਈ ਸੀ, ਸਤਾਰਾਂ ਜੁਲਾਈ ਨੂੰ ਇਹ ਆਫਰ ਸ਼ੁਰੂ ਹੋਈ ਸੀਗੀ। ਇਹ ਇੱਕ ਲੱਖ ਸਬਸਿਡੀ ਆ ਉਹਦੇ ਉੱਤੇ, ਯਾਨੀ ਕਿ ਇੱਕ ਲੱਖ ਰੁਪਈਆ ਡਿਸਕਾਊਂਟ ਆ ਜੀ, ਉਹ ਵੀ ਕੱਟ ਕਟਈਆ ਕਰਕੇ ਮਿਲਣਾ ਵਾ। ਇਹ ਨਹੀਂ ਹੈਗਾ ਵੀ ਆਪਾਂ ਸਾਰੇ ਇਕੱਠੇ ਜਿਹੜੇ ਆ ਬਾਅਦ ਵਿੱਚ ਅਕਾਊਂਟ ਅਕਾਊਂਟ ਵਿੱਚ ਆਉਣਗੇ, ਉਹ ਨਹੀਂ ਹੈਗਾ ਸਿਸਟਮ। ਇਹ ਆਪਾਂ ਪਹਿਲਾਂ ਹੀ ਸਾਰਾ ਕੱਟ ਕਟਈਆ ਕਰਕੇ ਹੀ ਇਹਨਾਂ ਏਜੰਸੀ ਵਾਲਿਆਂ ਨੇ ਟਰੈਕਟਰ ਸਾਰਾ ਕੁਛ ਸਿਸਟਮ ਦੇਣਾ ਜੀ। ਇਹ ਡਿਸਕਾਊਂਟ ਆ, ਇਹ ਦੋ ਸੌ ਚੁਰੰਜਾ D I four four by four ਦੇ ਉੱਤੇ ਆਇਆ ਹੋਇਆ ਵਾ, ਇੱਕ ਲੱਖ ਰੁਪਏ ਦਾ ਡਿਸਕਾਊਂਟ। ਚਾਲੀ ਮਿੰਟ ਹੋਏ ਆ, ਦੋ ਵੱਜ ਕੇ ਚਾਲੀ ਮਿੰਟ, ਅਤੇ ਡਿਲੀਵਰੀ ਦੀ ਟਰੈਕਟਰ ਤਿਆਰ ਹੈ ਦੋ ਸੌ ਚੁਰੰਜਾ ਦੇ ਉੱਤੇ। ਮੈਸੀ ਦੋ ਸੌ ਚੁਰੰਜਾ ਦੇ ਉੱਤੇ ਸਕੀਮ ਚੱਲਦੀ ਹੈ ਜੀ, ਇੱਕ ਲੱਖ ਰੁਪਏ ਦੇ ਉੱਤੇ ਇੱਕ ਲੱਖ ਰੁਪਏ ਡਿਸਕਾਊਂਟ। ਕੋਈ ਵਾਧੂ ਕਾਗਜ਼ ਪੱਤਰ ਨਹੀਂ ਦੇਣਾ, ਕੋਈ ਹੋਰ ਨਹੀਂ ਕਰਨਾ, ਸਿੱਧਾ ਆਪਾਂ ਏਜੰਸੀ ਦੇ ਵਿੱਚ ਆ ਜਾਣਾ ਮੈਸੀ ਦੇ ਵਿੱਚ। ਇਹ ਏਜੰਸੀ ਹੈ ਜੀ ਜਗਰਾਉਂ ਸ਼ਹਿਰ ਦੇ ਵਿੱਚ, ਜਗਰਾਉਂ ਤਹਿਸੀਲ, ਜ਼ਿਲ੍ਹਾ ਲੁਧਿਆਣਾ, ਸ਼ੇਰਪੁਰੇ ਚੌਂਕ ਦੇ ਵਿੱਚ ਏਜੰਸੀ ਹੈ ਜੀ ਜਗਰਾਉਂ ਸ਼ਹਿਰ ਦੇ ਵਿੱਚ, ਮੋਗਾ ਲੁਧਿਆਣਾ ਰੋਡ ਦੇ ਉੱਤੇ। ਇਹ ਚੁਰੰਜਾ ਸਮਾਰਟ ਆ ਜੀ, ਇਹ ਡੈਨਾ ਸਮਾਰਟ ਡੀ ਆਈ ਪੰਜਾਹ ਐਚ ਪੀ ਦੇ ਵਿੱਚ ਆ ਜਾਂਦਾ, ਡਬਲ ਪੀ ਟੀ ਓ ਆ ਜਾਂਦੀ ਇਹ 'ਚ, ਠੀਕ ਆ ਜੀ। ਸ਼ਟਲ ਵਾਲਾ ਹੈਗਾ ਵਾ ਜੀ ਇਹ, ਅਤੇ ਚਾਰ ਗੇਅਰ ਦੇ ਇੱਧਰਲੀ ਸਾਈਡ ਆ ਜੀ। ਇਹ ਪੰਜਾਹ ਐਚ ਪੀ ਦੇ ਵਿੱਚ ਆ, ਡੈਸਕ ਯਾਨੀ ਕਿ ਇਹ ਜ਼ੋਰ ਜ਼ੋਰ ਚੰਗਾ ਮਾਰਦੇ ਆ, ਫੋਰ ਵੀਲ ਦੇ ਵਿੱਚ ਆ। ਯਾਨੀ ਕਿ ਡਬਲ ਪੀ ਟੀ ਓ ਦਾ ਮਤਲਬ ਮੇਰਾ ਇਹ ਆ ਵੀ ਇੱਕ ਤਾਂ ਇਹਦੀ ਆਹ ਮੇਨ ਪੀ ਟੀ ਓ ਹੋਊਗੀ ਵੱਡਾ ਜਨਰੇਟਰ ਚਲਾਉਣ ਵਾਸਤੇ ਨਾ, ਜੇ ਕਿਸੇ ਵੀਰ ਨੇ ਕੋਈ ਛੋਟਾ ਲਾਉਣਾ ਨਾਲ, ਮੰਨ ਲਓ ਕੋਈ ਸਪਰੇਅ ਵਗੈਰਾ ਕਰਨੀ ਆ ਹੈ ਨਾ, ਉਹਦੇ ਵਾਸਤੇ ਹੈਗਾ ਜੀ ਇਹ ਛੋਟਾ ਛੋਟੀ, ਯਾਨੀ ਕਿ ਇਹਦੇ ਚੱਕਰ ਸਲੋ ਹੁੰਦੇ ਆ ਪੀ ਟੀ ਓ ਦੇ, ਅਤੇ ਡਬਲ ਕਲੱਚ ਦੇ ਵਿੱਚ ਆ। ਟਰੈਕਟਰ ਸੋਹਣਾ ਵਾ, ਸਾਰਾ ਕੁਝ ਅੱਗੇ ਦੱਸਿਆ ਵੀ ਹੋਇਆ ਆਪਾਂ ਨੂੰ, ਆਪਾਂ ਸਾਰੀ ਵੀਡੀਓ ਪਾਈ ਹੋਈ ਆ ਇਹਦੇ ਬਾਰੇ ਵੀ ਕਿੰਨੀ ਐਚ ਪੀ ਦਾ ਸਹੀ ਵਾ ਵੀ ਐਚ ਪੀ ਦਾ ਚਲੋ ਇਹਦੀ ਪੰਜਾਹ ਹੈਗੀ ਹੈਗੀ ਆ, ਬਾਕੀ ਇਹਦੇ ਗੇਅਰ ਵੀ ਗੇਅਰ ਗੂਰਾਂ ਦਾ ਇੱਕ ਆਹ ਗੇਅਰ ਇਹਦੇ ਵਿੱਚ ਵੀ ਆਪਾਂ ਜੇ ਇਹਨੂੰ ਆਪਾਂ ਜੇ ਨਿਊਟਰਲ 'ਤੇ ਕਰਤਾ ਤਾਂ ਇਹਨੇ ਨਿਊਟਰਲ ਦੇ ਵਿੱਚ ਹੀ ਖੜ੍ਹ ਜਾਣਾ, ਟਰੈਕਟਰ ਤੁਰਨਾ ਨਹੀਂ ਹੈਗਾ ਇਹਨੇ। ਬਾਕੀ ਦਾ ਆਮ ਗੇਅਰ ਵਾਂਗੂ ਗੇਅਰ ਆ ਦੇ ਲੋ ਹਾਈ ਮੀਡੀਅਮ ਦੇ ਵਿੱਚ, ਬਾਕੀ ਆਹ ਠੀਕ ਆ ਜੀ ਰਿਵਰਸ ਫੋਰਵਰਡ ਦੇ ਵਿੱਚ ਇੱਕ ਗੇਅਰ ਦਾ ਲੋ ਆਹ ਲੱਗਿਆ ਹੋਇਆ। ਜੇ ਆਪਾਂ ਇਹਨੂੰ ਜੇ ਨਿਊਟਰਲ ਦੇ ਉੱਤੇ ਕਰ ਦਈਏ ਤਾਂ ਟਰੈਕਟਰ ਤੁਰਨਾ ਨਹੀਂ ਹੈਗਾ, ਬਾਕੀ ਚਾਹੇ ਗੇਅਰ ਸਾਰੇ ਪਾਏ ਹੋਏ ਆ। ਇੱਕ ਗੱਲੋਂ ਚੰਗਾ ਵੀ ਆ ਇਹ, ਵਧੀਆ ਚੀਜ਼ ਆ। ਅਤੇ ਇਹਦੀ ਲਾਈਵ ਪੀਟੀਓ, ਗਰਾਊਂਡ ਪੀਟੀਓ ਵਗੈਰਾ ਚੱਲਦੀ ਆ ਇਹਦੀ। ਤੁਸੀਂ ਵੀ ਇਹ ਚੀਜ਼ ਦਾ ਲਾਭ ਜਲਦੀ ਤੋਂ ਜਲਦੀ ਉਠਾ ਸਕਦੇ ਆ। ਟਰੈਕਟਰ ਵਗੈਰਾ ਵੀਰ ਹੋਣਾਂ ਧੋ ਧੂ ਕੇ ਖੜ੍ਹਾਤਾ, ਇਹਦੇ ਵਿੱਚ ਪਾਣੀ ਵਗੈਰਾ ਨਹੀਂ ਪਊਗਾ ਹਿੱਸੇ ਦੇ ਵਿੱਚ, ਜਮਾਂ ਬੰਦ ਆ ਇਹ ਹਿੱਸਾ ਦਾ ਫੋਰ ਫੋਰ ਵੀਲ ਦਾ। ਟਾਪ ਲਿੰਕ ਵਗੈਰਾ, ਡੰਡਾ ਵਗੈਰਾ, ਸੱਕ ਵਗੈਰਾ, ਡਰਫ ਵਗੈਰਾ ਸਾਰੀ ਨਾਲ ਮਿਲੂਗੀ।
ਮੋਬਾਈਲ ਨੰਬਰ ਏਜੰਸੀਆਂ ਦੇ ਉੱਪਰ ਉੱਪਰ ਚਲਾਵਾਂਗੇ ਸਕਰੀਨ ਦੇ ਉੱਤੇ। ਆਹ ਮੋਗੇ ਵਾਲੇ ਪਾਸੇ ਰਸਤਾ ਆਉਂਦਾ ਜੀ, ਮੋਗਾ ਸ਼ੂਗਰ ਮਿੱਲ ਤੇ ਪਰਦੇਸੀ ਢਾਬਾ ਲੰਘਿਆ ਆਉਣਾ, ਖੱਬੇ ਪਾਸੇ ਏਜੰਸੀ ਆ ਜੀ ਖਾਲਸਾ ਟਰੈਕਟਰਸ ਵਾਲੇ, ਐਮ ਐਸ ਖਾਲਸਾ ਟਰੈਕਟਰਸ, ਐਮ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਮੋਬਾਈਲ ਨੰਬਰ ਆ। ਵੈਸੇ ਸਕਰੀਨ ਦੇ ਉੱਤੇ ਚਲਾ ਦਾਂਗੇ, ਦੋ ਨੰਬਰ ਚਲਾਵਾਂਗੇ। ਜੇ ਆਪਾਂ ਇੱਧਰਲੀ ਸਾਈਡ ਆ ਜੀ ਲੁਧਿਆਣਾ, ਲੁਧਿਆਣੇ ਸ਼ਹਿਰ ਤੋਂ ਆਪਾਂ ਲੰਘੇ ਆਉਣਾ, ਸ਼ੇਰਪੁਰਾ ਚੌਂਕ ਦੇ ਵਿੱਚ ਆ ਜਾਣਾ ਜਗਰਾਉਂ ਦੇ ਵਿੱਚ। ਮੇਨ ਬੱਸ ਅੱਡਾ ਸ਼ੇਰਪੁਰੇ ਵਾਲਾ ਜੇ ਨਹੀਂ ਚੜ੍ਹਦੇ ਤਾਂ ਉਹਦੀ ਥੱਲੇ ਦੀ ਸਰਵਿਸ ਰੋਡ ਫੜ ਕੇ ਆ ਜਿਓ, ਨਾ ਅਦਰਵਾਈਜ਼ ਜੇ ਸਿੱਧਾ ਲੰਘਿਆ ਏ ਤਾਂ ਉੱਥੇ ਜਾ ਕੇ ਗਾਂਹ ਜਾ ਕੇ ਥੋੜ੍ਹਾ ਇੱਕ ਪਰਦੇਸੀ ਢਾਬੇ ਤੋਂ ਪਹਿਲਾਂ ਇੱਕ ਕੱਟ ਜਿਹਾ ਵਿੱਚ ਦੀ ਰੱਖਿਆ ਹੋਇਆ ਵਾ, ਤੁਸੀਂ ਉੱਥੋਂ ਦੀ ਆ ਸਕਦੇ ਆ। ਨਹੀਂ ਅੱਗੇ ਪੁਲ ਹੈਗਾ, ਪੁਲ ਚੜ੍ਹਨਾ ਨਹੀਂ, ਉਹਦੇ ਪੁਲ ਦੇ ਥੱਲੇ ਦੀ ਹੋ ਕੇ ਯੂ ਟਰਨ ਲੈ ਕੇ ਫਿਰ ਦੁਬਾਰਾ ਵਾਪਸ ਇੱਥੇ ਆ ਸਕਦੇ ਆ ਜੀ। ਟਰੈਕਟਰ ਹੋਰ ਵੀ ਬਥੇਰੇ ਖੜ੍ਹੇ ਆ, ਪਚਾਨਵੇਂ ਸੌ, ਪਚਾਨਵੇਂ ਤਰੇਹਠ, ਸੋਲਾਂ ਟਾਇਰਾਂ ਦੇ ਵਿੱਚ, ਜਿਹੜਾ ਮਰਜ਼ੀ ਲੈ ਸਕਦੇ ਆ। ਠੀਕ ਆ ਜੀ। ਦੋ ਸੌ ਚੁਰੰਜਾ ਵੀ ਖੜ੍ਹੇ ਆ, ਤੁਸੀਂ ਬੁੱਕ ਕਰਵਾਓ। ਇਹ ਵੀਰ ਹੋਣੀ ਟਰੈਕਟਰ ਲੈ ਚੱਲੇ, ਇੱਕ ਲੱਖ ਰੁਪਈਏ ਦੇ ਉੱਤੇ ਡਿਸਕਾਊਂਟ ਆਇਆ ਹੋਇਆ ਜੀ। ਤਕਰੀਬਨ ਇਹ ਨੌ ਕੁ ਲੱਖ ਰੁਪਏ ਦੇ ਆਸ-ਪਾਸ ਟਰੈਕਟਰ ਹੁਣ ਹੈਗਾ ਵਾ, ਸਮਥਿੰਗ ਨੌ ਕੁ ਲੱਖ ਦੇ ਆਸ-ਪਾਸ। ਠੀਕ ਆ ਜੀ। ਉੱਦਾਂ ਇਹਦੇ 'ਤੇ ਇੱਕ ਲੱਖ ਰੁਪਈਆ ਮਹਿੰਗਾ ਵਾ, ਚਾਹੇ ਤਾਂ ਸਬਸਿਡੀ ਕਹਿ ਲਈਏ, ਚਾਹੇ ਇਹਦੇ ਉੱਤੇ ਆਪਾਂ ਡਿਸਕਾਊਂਟ ਕਹਿ ਲਈਏ। ਆਪਾਂ ਨੂੰ ਦੋ ਤਿੰਨ ਘੰਟੇ ਦੇ ਵਿੱਚ ਹੀ ਮਿਲ ਜਾਂਦਾ। ਕੱਲ੍ਹ ਵੀਰ ਹੁਣੀ ਤਿੰਨ ਵਜੇ ਤੋਂ ਢਾਈ ਤਿੰਨ ਕੁ ਵਜੇ ਆਏ ਕਰਕੇ ਲੇਟ ਹੋ ਗਏ, ਨਹੀਂ ਇਹਨਾਂ ਨੂੰ ਟਰੈਕਟਰ ਕੱਲ੍ਹ ਹੀ ਮਿਲ ਜਾਣਾ ਸੀ। ਅਤੇ ਇਹ ਏਜੰਸੀ ਵਾਲੇ ਵੀਰ ਹੁਣੀ ਆਪ ਸਾਢੇ ਕੁ ਨੌ ਵਜੇ ਆ ਜਾਂਦੇ ਆ ਅਤੇ ਸਾਢੇ ਕੁ ਪੰਜ ਵਜੇ ਤੱਕ ਇੱਥੇ ਰਹਿੰਦੇ ਆ, ਸਵਾ ਪੰਜ ਵਜੇ ਤੱਕ, ਸਵਾ ਪੰਜ, ਸਾਢੇ ਪੰਜ ਵਜੇ ਤੱਕ। ਵੈਸੇ ਤੁਸੀਂ ਮੋਬਾਇਲ ਨੰਬਰ ਤੁਹਾਨੂੰ ਆਪਾਂ ਉੱਪਰ ਸਕਰੀਨ ਉੱਤੇ ਚਲਾਈ ਜਾਣਾ, ਸਾਈ ਜਾਣ ਕੇ ਤੁਸੀਂ ਇਹਨਾਂ ਤੋਂ ਲੈ ਸਕਦੇ ਆ। ਦੋ ਕੁ ਘੰਟੇ 'ਚ ਜੇ ਤੁਸੀਂ ਮੰਨ ਲਓ ਸੁਬਾਹ ਆਓਗੇ ਤਾਂ ਤੁਹਾਨੂੰ ਦੋ ਤੋਂ ਤਿੰਨ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਟਰੈਕਟਰ ਦੋ ਸੌ ਚੁਰੰਜਾ ਸਕੀਮ ਵਾਲਾ ਮਿਲ ਜਾਣਾ ਵਾ। ਚਾਹੇ ਤੁਸੀਂ ਹੋਰ ਵੀ ਕੋਈ ਲੈਣਾ ਤਾਂ ਵੀ ਤੁਹਾਨੂੰ ਟਰੈਕਟਰ ਦੋ ਤੋਂ ਤਿੰਨ ਘੰਟੇ ਦੇ ਵਿੱਚ ਟਰੈਕਟਰ ਮਿਲ ਜੂ, ਸਾਰੇ ਕਾਗਜ਼ ਪੱਤਰ ਕਲੀਅਰ ਕਰਕੇ। ਠੀਕ ਆ ਜੀ। ਬਾਕੀ ਆ ਜਾਓ, ਚੱਲਦੇ ਹਾਂ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਸਾਰਾ ਕੁਛ। ਲਿਆ ਵਾ, ਇੱਕ ਦਾ ਨਾਂ ਛੰਦਾ ਵਾ, ਪਿਆਰ ਨਾਲ ਆਪਾਂ ਛੰਦਾ ਕਹਿੰਦੇ ਆ ਪਿੰਡ 'ਚ, ਇੱਕ ਦਾ ਨਾਂ ਕਾਲਾ ਜੀ ਇਹਨੂੰ। ਤੇ ਨਾਲ ਬੱਚੇ ਵੀ ਆਏ ਆ ਟਰੈਕਟਰ ਲੈਣ। ਚਲੋ ਖੁਸ਼ੀ ਹੁੰਦੀ ਆ ਬੱਚਿਆਂ ਨੂੰ ਵੀ ਚੱਲ ਘਰੇ ਨਵੀਂ ਚੀਜ਼ ਆਉਣੀ ਆ ਕੋਈ, ਹੈ ਨਾ। ਇਹ ਵੱਡਿਆਂ 'ਚੋਂ ਵੱਡਾ, ਛੋਟਿਆਂ 'ਚੋਂ ਛੋਟਾ, ਜਾਣੀ ਕਿ ਛੋਟਾ ਜਿਹਾ ਮਤਲਬ ਇਹ ਆ ਵੀ ਚੌਦਾਂ ਟਾਇਰਾਂ 'ਚ ਆ, ਆਲੂਆਂ ਊਲੂਆਂ ਵਾਸਤੇ ਠੀਕ ਆ, ਹੈ ਨਾ। ਮੂਹਰਲੇ ਟਾਇਰ ਵੀ ਇਹਦੇ ਠੀਕ ਆ, ਵਧੀਆ ਨੇ। ਫੋਰ ਵੇ ਫੋਰ ਹੋ ਗਿਆ, ਜਿਹੜੀ ਮਰਜ਼ੀ ਚੀਜ਼ ਮਗਰ ਜਿਹੜਾ ਮਰਜ਼ੀ ਇਹਦੇ ਪਿੱਛੇ ਐਂਪਲੀਫਾਇਰ ਪਾ ਕੇ ਇਹਨੂੰ ਆਪਾਂ ਚਲਾ ਸਕਦੇ ਹਾਂ। ਜ਼ੋਰ ਇਹ ਪੰਜਾਹ ਦਾ ਨਹੀਂ, ਪਚਵੰਜਾ ਜਿੰਨਾ ਹੀ ਮਾਰ ਜਾਂਦਾ, ਪਚਵੰਜਾ ਸਤਵੰਜਾ ਐਚ ਪੀ ਜਿੰਨਾ ਜ਼ੋਰ ਮਾਰ ਜਾਂਦਾ। ਜੇ ਤੁਸੀਂ ਇਹਨਾਂ ਦੀ ਡੈਮੋ ਲਵਾਉਣੀ ਆ ਟਰੈਕਟਰ ਦੀ ਤਾਂ ਤੁਸੀਂ ਇਹਨਾਂ ਦੀ ਡੈਮੋ ਵੀ ਲਵਾ ਸਕਦੇ ਆ। ਦੋ ਸੌ ਚੁਰੰਜਾ ਡੀ I Dyna smart. ਚੱਕ ਬਹਿ ਗਿਆ ਭਾਣਜਾ। ਨਾ ਆਈ ਨਹੀਂ, ਨਾ ਆਈ ਨਹੀਂ, ਆਈ ਨਹੀਂ। ਗੇਅਰ ਗੂਰ ਦੇਖ ਲਿਆ ਨੇ? ਹੈਂ,
ਦੇਖ ਲਈ, ਦੇਖ।
ਦੇਖ ਲਾ।
ਤਾਂ ਦੇਖ ਤੋਰ ਕੇ ਫਿਰ ਭਜਾ ਇਹਨੂੰ ਅੱਜ। ਨਾ ਹਲੇ ਨਵਾਂ ਇਹ ਤਾਂ ਹੁਣ ਚੱਲ ਗਿਆ ਆ। ਟਰੈਕਟਰ ਚਲਾਉਣ ਚਲੂਣ ਨੂੰ ਪੂਰੇ ਵਧੀਆ ਗੁੱਡ ਕੰਡੀਸ਼ਨ ਦੇ ਵਿੱਚ ਆ। ਲਓ ਟਰਾਈ ਚੱਲ ਰਹੀ ਆ। ਲਓ ਜੀ, ਡਿਲੀਵਰੀ ਦਾ ਆ ਗਿਆ ਜੀ ਟਾਈਮ। ਇਹ 'ਤੇ ਇੱਕ ਲੱਖ ਰੁਪਈਆ ਡਿਸਕਾਊਂਟ ਆਇਆ ਹੋਇਆ ਟਰੈਕਟਰ ਦੇ ਉੱਤੇ, ਮੈਸੀ ਦੇ ਉੱਤੇ, ਦੋ ਸੌ ਚੁਰੰਜਾ ਡੀ I four wheel ਦੇ ਉੱਤੇ। ਠੀਕ ਆ ਜੀ, ਤੇ ਡਿਲੀਵਰੀ ਦਾ ਟਾਈਮ ਹੈ, ਲਾਭ ਉਠਾ ਲਓ। ਇੱਕ ਲੱਖ ਰੁਪਈਆ ਸਬਸਿਡੀ ਆ, ਡਿਸਕਾਊਂਟ ਕਹਿ ਲਈਏ, ਯਾਨੀ ਕਿ ਵੀ ਇਹ ਆ ਵੀ ਕੋਈ ਵਾਧੂ ਕਾਗਜ਼ ਪੱਤਰ ਨਹੀਂ, ਸਿੱਧਾ ਏਜੰਸੀ ਦੇ ਵਿੱਚ ਆ ਜਾਓ। ਸਿੱਧਾ ਏਜੰਸੀ ਦੇ ਵਿੱਚ ਤੁਹਾਨੂੰ ਦੋ ਤਿੰਨ ਘੰਟਿਆਂ ਦੇ ਵਿੱਚ ਟਰੈਕਟਰ ਤੁਹਾਨੂੰ ਪ੍ਰੋਵਾਈਡ ਕਰ ਦਿੰਦੇ ਆ। ਜੇ ਮੰਨ ਲਓ ਤੁਸੀਂ ਸੁਬਾਹ ਆ ਗਏ ਤਾਂ ਤੁਹਾਨੂੰ ਦੁਪਹਿਰ ਤੱਕ ਟਰੈਕਟਰ ਤੁਹਾਨੂੰ ਤਿੰਨਾਂ ਕੁ ਘੰਟਿਆਂ ਦੇ ਵਿੱਚ, ਢਾਈ ਘੰਟੇ, ਤਿੰਨਾਂ ਘੰਟੇ ਤੁਹਾਨੂੰ ਟਰੈਕਟਰ ਸਾਰਾ ਤਿਆਰ ਕਰਾ ਕੇ ਤੁਹਾਨੂੰ ਤੋਰ ਦੇਣਗੇ। ਜਗਰਾਉਂ ਏਜੰਸੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਮੋਗੇ ਤੋਂ ਲੁਧਿਆਣਾ ਰੋਡ ਦੇ ਉੱਤੇ ਏਜੰਸੀ ਆ ਇਹਨਾਂ ਦੀ। ਟਰੈਕਟਰ ਚਾਹੇ ਜਿਹੜਾ ਮਰਜ਼ੀ ਲੈ ਲਓ, ਦੋ ਸੌ ਇਕਤਾਲੀ, ਦੋ ਸੌ ਛਿਆਲੀ, ਦੋ ਸੌ ਚੁਰੰਜਾ, ਪਚਾਨਵੇਂ, ਚਾਹੇ ਪਚਾਨਵੇਂ ਤਰੇਹਠ, ਟਰੈਕਟਰ ਜਿਹੜਾ ਮਰਜ਼ੀ ਲੈ ਲਓ। ਠੀਕ ਆ ਜੀ। ਵੈਸੇ ਡਿਸਕਾਊਂਟ ਜਿਹੜੀ ਸਬਸਿਡੀ ਆ ਉਹ ਆ ਦੋ ਸੌ ਚੁਰੰਜਾ ਦੇ ਉੱਤੇ ਆ ਜੀ। ਸਿੰਦੇ ਕਾਲੇ ਵੀਰ ਉਹਨਾਂ ਨੂੰ ਮੁਬਾਰਕਾਂ, ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ, ਜਿਹੜੇ ਵੀਰ ਭਰਾਵਾਂ ਨੇ ਟਰੈਕਟਰ ਲਿਆ ਜੀ ਇਹ। ਤੇ ਆਹ ਦੋ ਸੌ ਛਿਆਲੀ, ਇਹ ਬਵੰਜਾ ਪੰਤਾਲੀ ਦੀ ਸ਼ੇਪ 'ਚ ਆਉਂਦਾ, ਜਿਵੇਂ ਪਹਿਲਾਂ ਉਣਾਹਠ ਸੌ ਆਉਂਦਾ ਹੁੰਦਾ ਸੀ, ਜਿਵੇਂ ਇਹਨਾਂ ਦਾ ਉਹ ਸ਼ੇਪ ਦੇ ਵਿੱਚ ਆਉਂਦਾ। ਇਹ ਵੀ ਫੋਰ ਵੀਲ ਦੇ ਡਰਾਈਵ ਦੇ ਵਿੱਚ ਹੀ ਆ। ਇਹ ਛਿਆਲੀ ਐਚ ਪੀ 'ਚ ਆ ਜਾਂਦਾ ਜੀ ਇਹ, ਯਾਨੀ ਕਿ ਉਹਦੇ ਵਿੱਚ ਡਬਲ ਪੀ ਟੀ ਯੂ ਆ, ਇੱਕ ਕ੍ਰਾਸ ਮੇਨ ਮੋਟਰ ਚਲਾਉਣ ਨੂੰ ਤੇ ਜਾਂ ਕੋਈ ਥੱਲੇ ਕੋਈ ਮੰਨ ਲਾ ਇੱਕ ਨਾਲ ਹੈਗਾ ਜੀ, ਜਿਵੇਂ ਕੋਈ ਆਪਾਂ ਸਪਰੇਅ ਪੰਪ ਵਗੈਰਾ ਚਲਾਉਣਾ, ਸਲੋ ਚੱਕਰਾਂ ਵਾਲਾ, ਕੋਈ ਕੰਪਰੈਸਰ ਵਗੈਰਾ ਚਲਾਉਣਾ ਹੋਵੇ ਉਵੇਂ। ਬਾਕੀ ਸਾਰਾ ਕੁਝ ਤਕਰੀਬਨ ਤਕਰੀਬਨ ਦੋ ਸੌ ਛਿਆਲੀ ਤੇ ਦੋ ਸੌ ਚੁਰੰਜਾ ਸਾਰਾ ਕੁਝ ਸੇਮ ਜਿਹਾ ਹੀ ਆ ਤਕਰੀਬਨ ਤਕਰੀਬਨ। ਠੀਕ ਆ ਜੀ, ਬਸ ਪਾਵਰ ਦਾ ਫਰਕ ਆ ਤੇ ਟਾਇਰਾਂ ਦੇ ਫਰਕ ਆ।
ਲਓ ਜੀ, ਮੂੰਹ ਮਿੱਠਾ ਕਰ ਲਿਆ।
ਵੈਸੇ ਇਹ 'ਚ ਕੁਛ ਨਹੀਂ ਕਰਨਾ, ਸੌਖਾ ਕੰਮ ਆ, ਸਿੱਧਾ ਹੀ ਬਸ ਸਿੱਧਾ ਏਜੰਸੀ ਦੇ ਵਿੱਚ ਆ ਜਿਓ, ਤੁਹਾਨੂੰ ਵਿੱਚ ਨਾਲ ਦੀ ਨਾਲ ਸਾਰਾ ਡਿਸਕਾਊਂਟ ਮਿਲ ਜਾਣਾ ਜੀ।
ਸੰਦੇ ਖੜ ਤੂੰ ਵੀ, ਸੰਦੇ ਖੜੋ ਕਰਾ।
ਕੋਈ ਕਾਗਜ਼ ਪੱਤਰ ਵਾਧੂ ਨਹੀਂ ਦੇਣਾ, ਨਾ ਕਿਸੇ ਬੈਂਕ ਦੇ ਵਿੱਚ ਜਾਣ ਦੀ ਲੋੜ ਆਪਾਂ ਨੂੰ, ਸਾਰਾ ਕੁਛ ਇੱਥੇ ਹੀ ਏਜੰਸੀ ਦੇ ਵਿੱਚ ਹੀ ਹੋ ਜਾਣਾ ਜੀ। ਬਾਕੀ ਹੁਣ ਟਰੈਕਟਰ ਮਿਲ ਗਿਆ ਵੀਰ ਹੁਣਾਂ ਨੂੰ ਆਪਣੇ ਨੂੰ ਆਪਣੇ ਪਿੰਡ ਦੇ ਵਿੱਚ ਹੀ, ਅਤੇ ਇਹਨਾਂ ਨੇ ਟਰੈਕਟਰ ਬੁੱਕ ਕਰਾਇਆ ਸੀ ਅਤੇ ਤਿੰਨਾਂ ਕੁ ਘੰਟਿਆਂ ਵਿੱਚ ਟਰੈਕਟਰ ਮਿਲ ਜਾਂਦਾ, ਸਾਰਾ ਕਾਗਜ਼ ਪੱਤਰ ਸਾਰੇ ਓਕੇ ਹੋਏ ਤੋਂ ਬਾਅਦ ਵਿੱਚ। ਦੋ ਤੋਂ ਤਿੰਨ ਘੰਟੇ ਮੰਨ ਕੇ ਚੱਲੋ।
ਡਿਸਕਾਊਂਟ ਪੂਰਾ ਵਧੀਆ।
ਵਧੀਆ ਆਇਆ ਹੋਇਆ ਵਾ। ਹੁਣ ਮੌਕਾ ਵਾ ਜਿਹੜੇ ਵੀ ਵੀਰ ਭਰਾਵਾਂ ਨੇ ਟਰੈਕਟਰ ਲੈਣਾ ਵਾ।
ਇਹ ਵੀ ਟਾਈਮ ਤਾਂ ਬੰਦੇ ਨੇ ਲੈਣੇ ਚਾਹੀਦੇ ਵੀ ਆਹ ਵੀ ਇੰਨੇ ਇੰਨੇ ਬੰਦੇ ਕੰਮ ਕਰਦੇ ਅੰਦਰ,
ਇਹ ਪੰਜਾਹ ਐਚ ਪੀ ਦੇ ਵਿੱਚ ਫੋਰ ਫੋਰ ਟਰੈਕਟਰ ਆ ਜੀ, ਦੋ ਸੌ ਚੁਰੰਜਾ ਡੀ ਆਈ।
ਇਹ ਸਰਵਿਸਮੈਨ ਆ ਵੀ ਆਪਣਾ ਹਰਮਨ ਵੀਰਾ
ਲਾਭ ਦਾ ਫਾਇਦਾ ਲਓ ਇਹ ਚੀਜ਼ ਦਾ, ਜਿਹੜੀ ਆਈ ਹੋਈ ਜਿਹੜੀ ਸਕੀਮ ਇੱਕ ਲੱਖ ਰੁਪਏ ਡਿਸਕਾਊਂਟ ਵਾਲੀ।
ਗੱਡਾ।
ਟਰੈਕਟਰ ਧੜਾ ਧੜ ਵਿਕ ਰਹੇ ਆ ਜੀ, ਕਰੋ ਕੰਟੈਕਟ, ਮੋਬਾਇਲ ਨੰਬਰ ਆਪਾਂ ਸਕਰੀਨ ਦੇ ਉੱਤੇ ਵੀਰ ਹੋਣਾਂ ਦਿੱਤੇ ਹੋਏ ਆ ਜੀ।
ਚਲੋ ਵੀ, ਚਲੋ ਵੀ ਮੁੰਡਿਓ, ਲਓ ਵੀ ਸੰਦੇ ਸੰਦੇ ਤੁਹਾਨੂੰ ਮੁਬਾਰਕਾਂ ਵੀ ਸੰਦੇ ਤੁਹਾਨੂੰ ਤੁਹਾਨੂੰ ਵੀ ਸਾਰੇ ਪਰਿਵਾਰ ਨੂੰ ਵੀ।